ਆਪਣੇ ਡੇਰੇ। ਇਹ ਸਾਡੇ ਸਰਪੰਚ ਸਾਹਿਬ ਨੇ ਜੀ, ਕਾਲਾ ਘੋੜੀ ਵਾਲਾ ਜੀ। ਇਹ ਵੀ ਪਕੌੜਿਆਂ ਦੀ ਸੇਵਾ ਕਰ ਰਹੇ ਨੇ, ਸ਼ਾਮ ਨੂੰ ਗੁਲਾਬ ਜਾਮਣਾਂ ਦੀ ਸੇਵਾ ਕਰਨਗੇ। ਕੈ ਕੁਆਂਟਲ ਗੁਲਾਬ ਜਾਮਣ ਹੋ ਗਈ ਜੀ? ਕਹਿੰਦੇ ਸਰਪ੍ਰਾਈਜ਼ ਆ ਸੰਗਤ ਵਾਸਤੇ ਰਾਤ ਨੇ। ਸ਼ਰਤ ਲਾਈ ਉਹਦੀ ਢੱਡਾਂ ਦੀ। ਹਰੇਕ ਸੰਗਤ ਦੀ ਅਲੱਗ-ਅਲੱਗ ਗੱਲਾਂ ਨੇ ਇਹਦਾ। ਇੱਧਰ ਦੇਖੋ ਜੀ ਸਿਆਣੇ ਬਜ਼ੁਰਗ। ਸਤਿ ਸ੍ਰੀ ਅਕਾਲ ਜੀ, ਠੀਕ ਹੋ ਜੀ? ਪਾਵਾਂ ਜੀ ਪਾਵਾਂਗੇ। ਇਹ ਆ ਜੀ ਸਾਡਾ ਖੇਡ ਕਬੱਡੀ ਦਾ ਗਰਾਊਂਡ। ਚੋਬਰ ਪਹੁੰਚ ਚੁੱਕੇ ਨੇ ਮਿਹਨਤ ਵਾਲੇ। ਆ ਬੰਦ ਕਰ ਲਓ ਪਾਣੀ ਮਾੜਾ ਮੋਟਾ ਜਿਹਾ। ਵਾਹ ਜੀ ਵਾਹ, ਇਹ ਆ ਪੰਜਾਬ ਦਾ ਨਜ਼ਾਰਾ। ਸਵੇਰੇ ਸਵੇਰੇ ਧੁੰਦ ਸੀ, ਧੁੰਦ ਤੋਂ ਬਾਅਦ ਜਦੋਂ ਧੁੱਪ ਨਿਕਲਦੀ ਆ ਉਦੋਂ ਐਨ ਗੱਲਾਂ ਟਿਕਾਣੇ ਲੱਗ ਜਾਂਦੀਆਂ ਨੇ। ਸਤਿ ਸ੍ਰੀ ਅਕਾਲ ਜੀ। ਸਾਡਾ ਇੱਕ ਵੀਰ ਜੁੜ ਚੁੱਕਿਆ ਸਾਡੇ ਨਾਲ। ਇੱਕ ਸਾਡੇ ਇੱਧਰ ਯੂਟਿਊਬਰ ਜੀ ਬੈਠੇ ਨੇ, ਇਹਨਾਂ ਦੇ ਕਈ ਚੈਨਲ ਨੇ, ਪਰ ਹੁਣ ਕੀ ਕਿਹੜੇ ਕਿਹੜੇ ਦੀ ਪ੍ਰਮੋਸ਼ਨ ਕਰੀਏ ਅਸੀਂ? ਢੱਡੇ ਵਲੌਗ, ਸਿਦਕ, ਪੰਜ ਚਾਰ ਬਣਾਈ ਬੈਠਾ, ਹਰੇਕ ਤੋਂ ਅਲੱਗ ਕਮਾਈ ਕਰਦਾ ਜੀ ਇਹ ਬੰਦਾ ਬਹੁਤ। ਆਰੇ ਪਰ ਚੱਪਲਾਂ ਕੱਢ ਕੇ ਜਾਊਂਗਾ। ਹੋਰ ਵੀਰੇ ਠੀਕ ਹੋ? ਇੱਧਰ ਆਪਣਾ ਲੰਗਰ ਹਾਲ ਦੇ ਵਿੱਚ ਸੰਗਤਾਂ ਜੀ ਬੈਠ ਕੇ ਚਾਹ ਤੇ ਪਕੌੜਿਆਂ ਦਾ ਲੰਗਰ ਛਕ ਰਹੀਆਂ ਹਨ। ਸੋ ਇਹ ਸੰਗਤ ਵਾਸਤੇ ਸਵੇਰ ਤੋਂ ਹੀ ਚੱਲ ਰਿਹਾ ਜੀ ਚਾਹ ਪਕੌੜਿਆਂ ਦਾ ਲੰਗਰ। ਨਾਲ ਦੀ ਨਾਲ ਉੱਧਰ ਨੂੰ ਸਾਡੀਆਂ ਮਾਈਆਂ ਜੋ ਆਪਣਾ ਸ਼ਾਮ ਦਾ ਲੰਗਰ ਆ ਲੰਗਰ ਆ ਜੀ ਉਹ ਤਿਆਰ ਕਰੀ ਜਾਂਦੇ ਨੇ, ਇੱਧਰ ਸਬਜ਼ੀ ਵਗੈਰਾ ਕੱਟੀ ਜਾਂਦੇ ਆ। ਸੋ ਜਿਉਂਦੇ ਵਸਦੇ ਰਹੋ ਵੀਰੇ ਤੁਸੀਂ। ਪ੍ਰਤਾਪ ਸਿੰਘ ਜੀ ਸਾਡੇ ਸੇਵਾ ਕਰ ਰਹੇ ਨੇ, ਉੱਧਰ ਮਾਈਆਂ ਭਾਂਡਿਆਂ ਦੀ ਸੇਵਾ, ਇੱਧਰ ਮਾਈਆਂ ਸਬਜ਼ੀ ਵਗੈਰਾ ਆਲੂ ਵਗੈਰਾ ਕੱਟ ਰਹੀਆਂ ਨੇ। ਸੋ ਇੱਧਰ ਆਹ ਦੇਖੋ ਚੋਬਰ, ਹਾਂ ਜੁੜੋ ਜੀ ਜੁੜੋ।
ਸੋਹਣੇ ਪਕੌੜੇ ਹੋਰ ਖਾ ਯਾਰ ਤੂੰ। ਹੈ ਜੀ ਵਲੌਗ ਵਧੀਆ ਭਾਈ, ਇਹਦਾ ਲਾਈਵ ਆ ਯਾਰ ਉੱਤੇ YouTube ਤੇ। ਅੱਜ ਪਹਿਲੀ ਵਾਰ ਕਰਿਆ YouTube ਤੇ ਲਾਈਵ, ਪਹਿਲਾਂ ਕਰਿਆ ਔਰ ਨੈਟਵਰਕ ਨਹੀਂ ਹੁੰਦਾ, ਟਿਕਟੌਕ ਨਹੀਂ ਚੱਲਦੀ ਆਪਣੇ ਇੱਧਰ। ਤੇਰੇ ਕਿੰਨਾ ਟਿਕਟੌਕ ਪੈਸੇ ਦਿੰਦੀ ਆਪਾਂ ਨੂੰ। ਹੋਰ ਸੈਮ ਨੇ ਵੀਡੀਓ ਇੱਧਰ ਚੱਕ ਕੇ ਮੇਰੇ ਲਈ ਉੱਧਰ ਵਗ ਗਿਆ ਨਾ, ਉਹ ਚੱਕ ਕੇ ਬਾਦੀ ਉੱਧਰ ਪਤਾ ਨੀ ਕਿੰਨੇ ਵਿਊ ਆਏਗਾ, ਇੰਨੇ ਚਾਹੀਦੇ ਨੇ। ਕਾਕੂ ਬਾਬੇ ਵਾਲੀ ਵੀਡੀਓ ਪਾਦੀ ਚੱਕ ਕੇ ਉਹਨੇ ਟਿਕਟੌਕ ਤੇ। ਹੂੰ ਇਹਨੂੰ ਆ ਗਿਆ ਹਿਸਾਬ। ਇਹ ਸਾਡੇ ਬਾਬਾ ਜੀ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ, ਠੀਕ ਹੋ? ਲਾ ਦੇ ਬਾਬਾ ਪੂਰਾ, ਹੁਣ ਤਾਂ ਧੁੱਪ ਚੜੇ ਹੀ ਹੈ, ਹਜੇ ਹੋਇਆ ਨਹੀਂ। ਆਲੇ ਦੁਆਲੇ ਤੇਰੇ ਇੰਨੇ ਬੰਦਾ ਮਗਰ ਬੈਠਾ, ਉਹ ਬੈਠਾ, ਇੱਧਰ ਬੈਠਾ, ਇੱਧਰ ਗਰਮ ਪਕੌੜੇ ਚੱਲ ਰਹੇ ਨੇ। ਹੈ ਲੈ ਮੀਟਰ ਉੱਠਿਆ ਨਹੀਂ, ਦੋ ਨੂੰ ਸੂਈ ਲੱਗਣ ਵਾਲੀ ਹੋ ਗਈ। ਅੱਛਾ, YouTube ਤੇ ਹੋਇਆ ਅੱਜ ਲਾਈਵ।
ਹਾਂਜੀ।
ਹਾਂ, ਕਹ ਸਾਡਾ ਚੈਨਲ ਸਬਸਕ੍ਰਾਈਬ ਕਰੋ ਜੀ YouTube ਵਾਲੇ ਵੀਰ। ਅੱਛਾ ਅੱਛਾ,
ਨਾ ਇਹ ਚੈਨਲ ਕਾਹਦੇ ਹੁੰਦੇ ਨੇ ਜੀ?
ਚੈਨਲ ਹੀ ਬਣ ਜਾਂਦੇ ਨੇ ਜੀ ਹੁਣ। ਹੁਣ ਜਿਵੇਂ ਮਤਲਬ ਹਾਂ ਅੱਗੇ ਉਹ ਚੱਲਦੇ ਤੇ ਹੁਣ ਚੈਨਲ ਇਹ ਹੋ ਗਏ ਜੀ, ਜਿਵੇਂ ਤੁਹਾਡਾ ਨਾਮ ਹੈ ਜੱਗਾ ਬੰਗਾ ਵਾਲੀ, ਪਿੰਡ ਆ ਤੁਹਾਡਾ ਜੱਗਾ ਨਾਮ ਆ, ਤੁਸੀਂ ਆਪਦਾ YouTube ਤੇ ਜਾ ਕੇ ਅਕਾਊਂਟ ਬਣਾ ਸਕਦੇ ਹੋ। ਕੱਲ੍ਹ ਨੂੰ ਤੁਸੀਂ ਆਪਦੀ ਕੋਈ ਵੀਡੀਓ ਜਾਂ ਗਾਉਣੇ ਤੁਸੀਂ ਜਾਂ ਕੁਝ ਵੀ ਬਣਾਉਣੇ ਹੋਵੇ ਉਹ ਤੇ ਪਾਈ ਚੱਲੇ ਗਏ। ਕੱਲ੍ਹ ਨੂੰ ਤੁਸੀਂ ਮਤਲਬ ਮਸ਼ਹੂਰ ਹੋ ਗਏ, ਲੋਕ ਤੁਹਾਨੂੰ ਜਾਣਨ ਲੱਗ ਗਏ। ਜੇ ਕਿਸੇ ਨੇ ਭਰਨਾ ਹੋਵੇ ਵੀ ਯਾਰ ਉਹ ਗਾਉਂਦਾ ਜੱਗਾ ਕਵਿਸਰੀ ਬੰਗਾ ਵਾਲੀ ਵਾਲਾ, ਕਿੱਥੋਂ ਲੱਭੂਗਾ? YouTube ਤੇ ਸਰਚ ਕਰੋ ਜੀ ਜੱਗਾ ਬੰਗਾ ਵਾਲੀ, ਉਹ ਫਿਰ ਨਾਲ ਦੇ ਨਾਲ ਚੈਨਲ ਵਾਲਾ ਕਹਿੰਦਾ ਜੱਗਾ ਬੰਗਾ ਵਾਲੀ ਚੈਨਲ ਆ ਉਹਦਾ, ਉਹ ਸਰਚ ਕਰੋ, ਉਹ ਨਿਕਲੂ ਐਵੇਂ। ਜਦ YouTube ਤੇ ਮੈਂ ਆਪਣੇ ਨੂੰ ਭਰ ਲੈਂਦੇ ਜੀ, ਆਹ ਬਾਬਾ ਬਗੀਚੀ ਵਾਲਾ ਸੁਣਨਾ, ਜਾਂ ਬਾਬਾ ਜੀਵਨ ਸਿੰਘ ਬਗੀਚੀ ਵਾਲੇ ਭਰ ਲਈਏ, ਜਾਂ ਬਾਬਾ ਓਂਕਾਰ ਜੀ, ਬਾਬਾ ਭੁਪਿੰਦਰ ਜੀ, ਹੈਂ ਐਦਾਂ ਨਿਕਲ ਆਉਂਦੇ ਜੀ।
ਚੈਨਲ ਦਾ ਨਾਂ ਭਰਨਾ ਪਊ ਜੀ।
ਹਾਂ, ਜਿਹਦੇ ਬਣਿਆ ਹੋਊਗਾ ਜਿਵੇਂ, ਹਾਂ ਨੌ ਬਣਿਆ ਹੋਊਗਾ, ਐਵੇਂ ਚੱਲੋ ਜੀ।
ਅੱਗੇ ਟੀਵੀ ਤੇ ਪੋਸਟਰ
ਆ ਨੱਕ ਤੇ ਕਾਲ ਸੀ ਕੀ ਲਾ ਲਈ, ਸਾਫ਼ ਕਰ ਲਾ ਉਹਨੂੰ,
ਪਤਾ ਨਹੀਂ ਉਹ ਸੱਤ ਲੱਖ ਕਰ ਨਾ ਯਾਰ ਖੜੀਆਂ ਮੈਂ
ਬੰਦ ਕਰ ਦਿੰਦੇ ਆ।
ਉਹਦਾ ਉਹਦੇ ਆਪਾਂ ਨੂੰ ਗੱਡੀ ਬਾਰੇ ਦੱਸਦਾ ਸੀ, ਉਹ ਪੁਰਾਣੀ ਗੱਡੀ ਦਾ ਕਿੰਨੇ ਪੈਸੇ ਕਹਿੰਦੇ ਵੀ ਵਿਆਜ।